ਮਸਲਾ ਉਰੇ ਮਿਹਨਤ ਨਹੀਂ ਦੇ ਕੇ ਰਾਜੀ। ਪੰਜਾਬੀ ਬੰਦੇ ਨੂੰ ਤਾਂ ਵੈਸੇ ਹੀ ਨਹੀਂ ਦੇ ਕੇ ਰਾਜੀ, ਨਾ ਹੀ ਦੇਣੀ ਹੈ। ਜਿਹੜਾ ਦੁਖਿਆ ਹੋਇਆ, ਜਿਹੜਾ ਹਾਰਿਆ ਹੋਇਆ ਇਨਸਾਨ, ਉਹੀ ਆਉਂਦਾ। ਖੁਸ਼ੀ ਨਾਲ ਕਿਹੜਾ ਆਉਂਦਾ ਸਾਡੇ ਕੋਲ? ਚਾਹੇ ਪੈਸੇ ਬਚਦੇ ਨਹੀਂ ਬਚਦੇ, ਪਰ ਦਿਲ ਨੇ ਹੁਕਮ ਨਹੀਂ ਦਿੱਤਾ ਵੀ ਇਹ ਬੰਦਾ ਪੈਦਲ ਆਇਆ, ਤੈਨੂੰ ਪੈਦਲ ਤੋਰਨਾ। ਆ ਸਾਈਕਲ ਲਾਇਆ ਸੀ, ਸਾਈਕਲ ਕਹਿੰਦਾ ਮੇਰੀ ਖਰਾਬ ਹੋ ਗਈ, ਮੈਂ ਸਾਈਕਲ ਦਾ ਕੰਮ ਨਹੀਂ ਕਰਦਾ, ਫਿਰ ਵੀ ਕਰਕੇ ਦਿੱਤਾ ਬਾਈ ਨੂੰ। ਬੰਦੇ ਨੂੰ ਮਿਹਨਤ ਕਰਾ ਕੇ ਬੰਦੇ ਨੂੰ ਮਿਹਨਤ ਨਹੀਂ ਦਿੰਦੇ ਲੋਕ ਇਹ ਨੇ। ਬਹੁਤ ਲੋਕ ਨੇ ਚੰਗੇ ਵੀ ਨੇ ਤੇ ਬਹੁਤ ਮਾੜੇ ਵੀ।
ਤਾਂ 20-50 ਰੁਪਏ ਦੀ ਚੀਜ਼ ਹੈ, ਇਹਦੇ 'ਚ ਵੀ ਲੋਕ ਐਂ ਕਰਦੇ ਨੇ।
ਲੋਕ ਇਹਨਾਂ 'ਚ ਵੀ ਕਹਿੰਦੇ ਨੇ ਵੀ ਇਹ ਤਾਂ 5 ਰੁਪਏ ਦੀ ਚੀਜ਼ ਹੈ, ਤੁਸੀਂ 50 ਕਾਹਤੇ ਲੈਂਦੇ ਹੋ? ਉਹਨਾਂ ਨੂੰ ਇਹ ਪੁੱਛੋ, ਇਹ ਗੱਡੀ ਕਿਹੜਾ ਪੈਟਰੋਲ ਤੋਂ ਬਗੈਰ ਚੱਲਦੀ ਹੈ? ਅਸੀਂ ਇਹਦੇ ਇੱਥੇ ਗਰਮੀ 'ਚ ਮਰ ਰਹੇ ਹਾਂ, ਕਾਹਦੇ ਵਾਸਤੇ ਮਰ ਰਹੇ ਹਾਂ? ਇੱਕ ਦੋ ਪੈਸਿਆਂ ਖਾਤਰ ਮਰਦੇ ਹਾਂ। ਲੋਕ ਨਹੀਂ ਮਾੜੇ, ਲੋਕਾਂ ਦੇ ਹਾਲਾਤ ਮਾੜੇ ਨੇ, ਕਿਉਂਕਿ ਅੱਜ ਕੱਲ੍ਹ ਸੰਸਾਰ ਚੱਲ ਰਿਹਾ ਨਸ਼ੇ ਦੇ ਤੌਰ ਤੇ। ਕਿਰਤ ਕਰ ਰਹੇ ਹਾਂ, ਦਸਾਂ ਨੌਹਾਂ ਦੀ ਕਿਰਤ ਕਰ ਰਿਹਾ ਬੰਦਾ, ਕਮਾ ਰਿਹਾ, ਖਾ ਰਿਹਾ, ਕਿਸ ਤੋਂ ਮੰਗ ਤਾਂ ਨਹੀਂ ਰਿਹਾ, ਕਿਸੇ ਦੇ ਅੱਗੇ ਹੱਥ ਤਾਂ ਨਹੀਂ ਅੱਡ ਰਿਹਾ, ਉਹਦੇ ਅੱਗੇ ਅੱਡ ਰਿਹਾ ਸਿਰਫ। ਲੋਕਾਂ ਦੀ ਜੇਬਾਂ ਨਹੀਂ ਅਲਾਉ ਕਰਦੀਆਂ ਹੈਗੀਆਂ। ਪਹਿਲਾਂ ਲੋਕ ਹੁੰਦੇ ਸੀ ਵੀ ਜੇ ਇੱਕ ਚੀਜ਼ ਖਰਾਬ ਹੁੰਦੀ ਸੀ, ਚਾਰ ਚੀਜ਼ਾਂ ਹੋਰ ਖਰਾਬ ਹੋਣ ਵਾਲੀਆਂ ਹੁੰਦੀਆਂ ਸੀ ਤਾਂ ਉਹ ਬਦਲਾਉਂਦੇ ਸੀ।
ਹਾਂ
ਅੱਜ ਕੱਲ੍ਹ ਇੱਕ ਚੀਜ਼ ਖਰਾਬ ਹੋਏ ਤੇ ਵੀ ਬਦਲਾਉਣੀ ਬਹੁਤ ਔਖੀ ਹੈ, ਮਹਿੰਗਾਈ ਹੈ।
ਹਾਂ,
ਬੰਦੇ ਦਾ ਕਸੂਰ ਨਹੀਂ ਹੈਗਾ। ਬੰਦੇ ਨੂੰ ਮਿਹਨਤ ਕਰਾ ਕੇ ਬੰਦੇ ਨੂੰ ਮਿਹਨਤ ਨਹੀਂ ਦਿੰਦੇ ਲੋਕ ਇਹ ਨੇ।
ਅੱਛਾ।
ਬਹੁਤ ਲੋਕ ਨੇ ਚੰਗੇ ਵੀ ਨੇ ਤੇ ਬਹੁਤ ਮਾੜੇ ਵੀ।
ਨਾਲੇ ਤਾਂ 20-50 ਰੁਪਏ ਦੀ ਚੀਜ਼ ਹੈ, ਇਹਦੇ 'ਚ ਵੀ ਲੋਕ ਐਂ ਕਰਦੇ ਨੇ।
ਲੋਕ ਇਹਨਾਂ 'ਚ ਵੀ ਕਹਿੰਦੇ ਨੇ ਵੀ ਇਹ ਤਾਂ 5 ਰੁਪਏ ਦੀ ਚੀਜ਼ ਹੈ, ਤੁਸੀਂ 50 ਕਾਹਤੇ ਲੈਂਦੇ ਹੋ? ਉਹਨਾਂ ਨੂੰ ਇਹ ਪੁੱਛੋ, ਇਹ ਗੱਡੀ ਕਿਹੜਾ ਪੈਟਰੋਲ ਤੋਂ ਬਗੈਰ ਚੱਲਦੀ ਹੈ? ਇਹ ਜਿਹੜੀ ਬਿਜਲੀ ਆਉਂਦੀ ਹੈ ਕਿਹੜਾ ਬਗੈਰ ਪੈਟਰੋਲ, ਬਗੈਰ ਬਿਜਲੀ ਤੋਂ ਚੱਲਦੀ ਹੈ ਮੋਟਰ? ਅਸੀਂ ਇਹਦੇ ਇੱਥੇ ਗਰਮੀ 'ਚ ਮਰ ਰਹੇ ਹਾਂ, ਕਾਹਦੇ ਵਾਸਤੇ ਮਰ ਰਹੇ ਹਾਂ? ਇੱਕ ਦੋ ਪੈਸਿਆਂ ਖਾਤਰ ਮਰਦੇ ਹਾਂ। ਜੇ ਕਮਾਵਾਂ ਲੋਕ ਐਸੇ ਨੇ ਮਿਹਨਤ ਵੀ ਦੇ ਕੇ ਨਹੀਂ ਰਾਜੀ।
ਮਿਹਨਤ ਵੀ ਨਹੀਂ ਦਿੰਦੇ ਲੋਕ।
ਬਹੁਤ ਲੋਕ ਨੇ ਜਿਹੜੇ ਨਹੀਂ ਦੇ ਕੇ ਰਾਜੀ, ਬਹੁਤ ਲੋਕ ਨੇ ਜਿਹੜੇ ਬਗੈਰ ਕਹੇ ਪੈਸਾ ਦਿੰਦੇ ਨੇ, ਬਗੈਰ ਕਹੇ ਪੈਸਾ ਕੰਮ ਕਰਾਉਂਦੇ।
ਹਾਂ, ਮਹਿੰਗਾਈ ਵੱਧ ਗਈ ਕਿ ਲੋਕ ਹੀ ਮਾੜੇ ਹੋ ਗਏ?
ਮਹਿੰਗਾਈ ਵੱਧ ਗਈ, ਲੋਕ ਵੀ ਕੁਛ ਮਾੜੇ ਨੇ, ਹਾਲਾਤ ਮਾੜੇ ਨੇ। ਲੋਕ ਨਹੀਂ ਮਾੜੇ, ਲੋਕਾਂ ਦੇ ਹਾਲਾਤ ਮਾੜੇ ਨੇ, ਕਿਉਂਕਿ ਅੱਜ ਕੱਲ੍ਹ ਸੰਸਾਰ ਚੱਲ ਰਿਹਾ ਨਸ਼ੇ ਦੇ ਤੌਰ ਤੇ। ਨਸ਼ੇ ਵੱਲ ਜ਼ਿਆਦਾ ਵਡਿਆਈ ਹੈ, ਨਸ਼ਾ ਜ਼ਿਆਦਾ ਵਿਕ ਰਿਹਾ ਪੰਜਾਬ ਦੀ। ਅੱਜ ਮੰਨ ਲਓ ਤੁਸੀਂ, ਅੱਜ ਜੇ ਅਸੀਂ ਉਰੇ, ਮੈਂ ਨੌਜਵਾਨ ਪੀੜ੍ਹੀ ਆ, ਮੈਂ ਉਰੇ ਕੰਮ ਕਰਦਾ ਪਿਆ, ਮੈਨੂੰ ਕੋਈ ਦਿਖਾ ਦਿਓ ਪਟਿਆਲੇ ਸ਼ਹਿਰ 'ਚ ਨੌਜਵਾਨ ਕੰਮ ਕਰਦਾ ਹੋਇਆ
ਉਹ ਵੀ ਪੈਂਚਰਾਂ ਦਾ।
ਪੈਂਚਰਾਂ ਦਾ। ਮੈਂ ਕਹਿੰਦਾ ਜੀ ਹਰੇਕ ਕਿਸੇ ਨੂੰ ਪੁੱਛ ਲਓ, ਅਗਲਾ ਕਹਿੰਦਾ ਜੀ ਬਾਹਰ ਨੂੰ ਜਾਣਾ, ਉਰੇ ਰਹਿਣ ਦਾ ਤਾਂ ਕਹਿੰਦਾ ਦਿਲ ਹੀ ਨਹੀਂ ਕਰਦਾ ਲੋਕਾਂ ਦਾ।
ਕੀ ਮਸਲਾ ਕੀ ਹੈ? ਕੰਮ ਹੈ ਨਹੀਂ ਇੱਥੇ?
ਮਸਲਾ ਉਰੇ ਮਿਹਨਤ ਨਹੀਂ ਦੇ ਕੇ ਰਾਜੀ। ਪੰਜਾਬੀ ਬੰਦੇ ਨੂੰ ਤਾਂ ਵੈਸੇ ਹੀ ਨਹੀਂ ਦੇ ਕੇ ਰਾਜੀ, ਨਾ ਹੀ ਦੇਣੀ ਹੈ।
ਹਾਂ ਹਾਂ,
ਬਾਕੀ ਉਹ ਇੱਕ ਈਸ਼ਵਰ ਦੀ ਦਾਤ ਹੈ, ਜਿਸ ਤਰ੍ਹਾਂ ਹੀ ਚੱਲ ਰਹੇ ਹਾਂ ਆਪਾਂ, ਉਹ ਰੱਬ ਦੀ ਮਨਜ਼ੂਰੀ ਹੈ। ਲੋਕਾਂ ਦੇ ਕੰਮ ਹੀ ਸਵਾਰੀ ਦੇ ਨੇ, ਕਦੇ ਕੰਮ ਵਿਗਾੜੀ ਦੇ ਨਹੀਂ।
ਤੁਹਾਡੇ ਕੋਲੇ ਬਾਈ ਬੰਦਾ ਔਖਾ ਹੋਇਆ ਹੁੰਦਾ ਜਦੋਂ ਕੋਈ ਹੱਲ ਹੀ ਨਹੀਂ ਹੁੰਦਾ,
ਬਹੁਤ ਉਹ ਜਿਹਦਾ ਕੋਈ ਹੱਲ ਹੀ ਨਹੀਂ ਹੁੰਦਾ ਉਹੀ ਆਉਂਦਾ ਸਾਡੇ ਕੋਲ। ਜਿਹੜਾ ਦੁਖਿਆ ਹੋਇਆ, ਜਿਹੜਾ ਹਾਰਿਆ ਹੋਇਆ ਇਨਸਾਨ, ਉਹੀ ਆਉਂਦਾ। ਖੁਸ਼ੀ ਨਾਲ ਕਿਹੜਾ ਆਉਂਦਾ ਸਾਡੇ ਕੋਲ? ਖੁਸ਼ੀ ਨਾਲ ਕੋਈ ਨਹੀਂ ਆਉਂਦਾ।
ਜਿਹਨੂੰ ਸਾਧਨ ਧੋਖਾ ਦੇ ਜਾਂਦਾ ਤੁਰੇ ਜਾਂਦੇ ਦਾ।
ਉਹਦੇ ਵਾਸਤੇ ਅਸੀਂ ਜਿੰਦੇਬਾਦ, ਅਸੀਂ ਜਿੰਦਾਬਾਦ ਆਉਣਾ ਵਾਸਤੇ ਉਹਨਾਂ ਨੂੰ ਚੜਾ ਕੇ ਭੇਜਾਂਗੇ, ਕਦੇ ਪੈਦਲ ਨਹੀਂ ਤੋਰਿਆ ਗਾਹਕ ਨੂੰ, ਚਾਹੇ ਪੈਸੇ ਬਚਦੇ ਨਹੀਂ ਬਚਦੇ, ਪਰ ਦਿਲ ਨੇ ਹੁਕਮ ਨਹੀਂ ਦਿੱਤਾ ਵੀ ਇਹ ਬੰਦਾ ਪੈਦਲ ਆਇਆ ਤੈਨੂੰ ਪੈਦਲ ਤੋਰਨਾ।
ਹਾਂ,
ਆ ਸਾਈਕਲ ਵਾਲਾ ਆਇਆ ਸੀ, ਸਾਈਕਲ ਕਹਿੰਦਾ ਮੇਰੀ ਖਰਾਬ ਹੋ ਗਈ, ਮੈਂ ਸਾਈਕਲ ਦਾ ਕੰਮ ਨਹੀਂ ਕਰਦਾ, ਫਿਰ ਵੀ ਕਰਕੇ ਦਿੱਤਾ ਬਾਈ ਨੂੰ ਵੀ ਨਹੀਂ, ਦਿਲ ਨਹੀਂ ਮੰਨਦਾ,
ਕੋਈ ਬੰਦਾ ਤੁਰ ਕੇ ਨਹੀਂ ਜਾਣਾ ਚਾਹੀਦਾ।
ਤੁਰ ਕੇ ਨਹੀਂ ਜਾਣਾ ਚਾਹੀਦਾ। ਉਹ ਪੈਸੇ ਦੇ ਗਿਆ।
ਲੋਕ ਛੋਟਾ ਕੰਮ ਵੀ ਸਮਝਦੇ ਆ ਬਾਈ ਇਹਨੂੰ ਪੈਂਚਰਾਂ ਨੂੰ।
ਸੋਚ ਹੀ ਛੋਟੀ ਵੱਡੀ ਤਾਂ ਸੋਚ ਹੁੰਦੀ ਹੈ ਇਨਸਾਨ ਦੀ, ਕੰਮ ਛੋਟਾ ਵੱਡਾ ਨਹੀਂ ਹੁੰਦਾ। ਇਹ ਕੰਮ ਦਾ ਮੁੱਲ ਉਰੇ ਲੋਕ ਕਹਿੰਦੇ ਹੈ ਹੀ ਨਹੀਂਗਾ, ਬਾਹਰ ਜਾ ਕੇ ਦੇਖੋ ਤਾਂ ਪਤਾ ਲੱਗਦਾ ਕੀ ਮੁੱਲ ਹੈ ਇਸ ਕੰਮ ਦਾ। ਇਹ ਤਾਂ ਸੋਚ ਹੈ ਲੋਕਾਂ ਦੀ ਛੋਟੀ ਵੱਡੀ। ਕਿਰਤ ਕਰ ਰਹੇ ਆ, ਦਸਾਂ ਨੌਹਾਂ ਦੀ ਕਿਰਤ ਕਰ ਰਿਹਾ ਬੰਦਾ, ਕਮਾ ਰਿਹਾ, ਖਾ ਰਿਹਾ, ਕਿਸ ਤੋਂ ਮੰਗ ਤਾਂ ਨਹੀਂ ਰਿਹਾ, ਕਿਸੇ ਦੇ ਅੱਗੇ ਹੱਥ ਤਾਂ ਨਹੀਂ ਅੱਡ ਰਿਹਾ, ਉਹਦੇ ਅੱਗੇ ਅੱਡ ਰਿਹਾ ਸਿਰਫ। ਕੋਈ ਦੁੱਖ ਹੈ ਤਕਲੀਫ ਹੈ ਉਹਨੂੰ ਕਹੀਦਾ, ਉਹਨੇ ਮਿੰਟ 'ਚ ਹੱਲ ਕਰ ਦਈਦਾ।
ਉਹ ਕਰਦਾ।
ਕਰਦਾ ਕੀਤਾ ਉਹਨੇ, ਕਰਦਾ ਰਿਹਾ ਔਰ ਕਰ ਰਿਹਾ।